ਵਿਅਕਤੀ ਸਨ, ਵਿਦਵਾਨ ਸੀ। ਉਹਨਾਂ ਨੂੰ ਪੰਡਤ ਦਾ ਖਿਤਾਬ ਕਾਸ਼ੀ ਵਾਲਿਆਂ ਨੇ ਦਿੱਤਾ ਸੀ। ਤੇ ਸ਼ਮਸ਼ੇਰ ਸਿੰਘ ਜੀ ਅਸ਼ੋਕ, ਜਿਨ੍ਹਾਂ ਨੇ ਸੰਖਿਆ ਕੋਸ਼ ਕਿਤਾਬ ਲਿਖੀ ਆ, ਉਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ, ਪਰ ਸੰਖਿਆ ਕੋਸ਼ ਤੇ ਇੱਕ ਇੱਕ ਜਿਹੜਾ ਹਿੰਸਾ ਉਹਦੇ ਨਾਲ ਸੰਬੰਧਿਤ ਕੀ ਕੀ ਸਿੱਖ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ, ਵੱਖ-ਵੱਖ ਧਰਮਾਂ ਦੇ ਵਿੱਚ ਉਹ- ਉਹਦੇ ਬਾਰੇ ਜਾਣਕਾਰੀ ਹੈ। ਇੱਕ ਵਾਰੀ ਕਰਤਾਰ ਸਿੰਘ ਦਾਖਾ ਜੀ ਸਾਈਕਲ ਤੇ ਉਹਨਾਂ ਦੇ ਪਿੰਡ ਗਏ, ਝੱਲੀਆਂ ਪਿੰਡ ਸੀ ਉਹਨਾਂ ਦਾ, ਰੋਪੜ ਜ਼ਿਲ੍ਹੇ 'ਚ। ਤੇ ਦੁਪਹਿਰ ਦਾ ਵਕਤ ਹੋ ਗਿਆ, ਉਹਨਾਂ ਨੇ ਸੱਥ ਦੇ ਵਿੱਚ ਸਾਈਕਲ ਖੜ੍ਹਾ ਲਿਆ ਤੇ ਉੱਥੇ ਬਹਿ ਗਏ। ਤੇ ਜਿਹੜੇ ਬਜ਼ੁਰਗ ਸੀ ਉੱਥੇ ਬੈਠੇ, ਉਹਨਾਂ ਨੇ ਉੱਥੋਂ ਘੜੇ ਚੋਂ ਪਾਣੀ ਦਾ ਗਲਾਸ ਭਰ ਕੇ ਦੇ ਦਿੱਤਾ। ਉਹ ਕਹਿੰਦਾ ਵੀ ਮੈਂ ਨਾ ਕਰਤਾਰ ਸਿੰਘ ਇਹਨੂੰ ਸ਼ਮਸ਼ੇਰ ਸਿੰਘ ਅਸ਼ੋਕ ਜੀ ਨੂੰ ਮੈਂ ਮਿਲਣਾ। ਉਹ ਕਹਿੰਦਾ ਵੀ ਆਹ ਜਿਹੜਾ ਨਾ ਸਿਰ ਤੇ ਪੰਡ ਚੱਕੀ ਜਾਂਦਾ ਸੀ, ਹੱਥ ਸੋਟੀ ਫੜੀ ਸੀ ਤੇ ਕਛਹਿਰਾ ਪਾਇਆ ਹੋਇਆ ਸੀ। ਤੇ ਕਹਿੰਦਾ ਵੀ ਆਹ ਜਾ ਰਹੇ ਨੇ। ਕਹਿੰਦਾ ਜੀ ਮੈਂ ਸਾਈਕਲ ਚੱਕ ਕੇ ਜਾ ਕੇ ਉਹਨਾਂ ਦੇ ਜਦੋਂ ਮਗਰ ਗਿਆ ਤੇ ਉਹ ਉਹਨਾਂ ਨੇ ਪੰਡ ਸਿੱਟੀ, ਨਲਕੇ ਤੋਂ ਪਾਣੀ ਭਰਿਆ ਤੇ ਪਾਣੀ ਪੀਤਾ, ਤੇ ਜਦੋਂ ਉਹਨੇ ਕਹਿੰਦਾ ਮੈਨੂੰ ਦੇਖਿਆ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਤੇ ਪੁਰਾਣੇ ਸਮਿਆਂ ਦੇ ਵਿੱਚ ਲੇਖਕ ਇੱਕ ਦੂਜੇ ਕੋਲ ਜਾਂਦੇ ਆਉਂਦੇ ਸੀ।
ਹਾਂ, ਇਹ ਗੱਲ।
ਕ੍ਰਿਸ਼ਨ ਭਨੋਟ ਜੀ ਅਕਸਰ ਮੇਜਰ ਮੰਗਟ, ਜਲਾਲ ਸਾਹਿਬ, ਗੁਲਜ਼ਾਰ ਮੁਹੰਮਦ ਗੌਰੀਆ, ਸਰੋਜ ਸੰਦੀਪ ਜੀ, ਰਾਮਨਾਥ ਸਰਵਰ ਜੀ। ਤੇ ਰਾਮਨਾਥ ਸਰਵਰ ਜੀ ਤਾਂ ਏਡੇ ਉਹ ਸੰਤ ਬੰਦੇ ਸੀ ਵੀ ਇੱਕ ਵਾਰੀ ਉਹਨਾਂ ਦੇ ਨਾ ਉਹ ਦਾੜ੍ਹੀ ਸ਼ੇਵ ਕਰਨ ਵਾਲਾ ਉਹ ਮੁੱਕ ਗਈ ਕਰੀਮ ਜੀ, ਤੇ ਘਰੇ ਚਾਚੀ ਨੂੰ ਕਹਿੰਦਾ, "ਨਛੱਤਰੋ, ਮੈਨੂੰ ਸਾਬਣ ਦੀ ਟਿੱਕੀ ਦੇ ਦੇ, ਅਗਾ ਕੱਪੜੇ ਧੋਣ ਵਾਲੀ।"
ਇੱਕ ਮਿੰਟ। ਤੁਸੀਂ ਅਹ, ਜਦੋਂ
ਇਸ ਤਰ੍ਹਾਂ ਦੇ ਉਹਨਾਂ ਨੇ ਬੈਠ ਕੇ ਗਜ਼ਲਾਂ ਪੜ੍ਹਨੀਆਂ। ਮੈਨੂੰ ਤਾਂ ਉਦੋਂ ਜਿਵੇਂ ਕਹਿੰਦੇ ਨੇ ਵੀ ਗਜ਼ਲਾਂ ਪੜ੍ਹਦੇ ਹੁੰਦੇ ਸੀ, ਕਈ ਤਾਂ ਸਰੋਤੇ ਹੁੰਦੇ ਸੀ, ਸਾਡੇ ਤੋਂ ਉੱਪਰ ਜੀ ਐਂ ਲੰਘਦੇ ਹੁੰਦੇ ਜਿਵੇਂ ਜਹਾਜ਼ ਲੰਘਦੇ ਹੁੰਦੇ ਨੇ। ਤੇ ਮੈਂ ਹੁਣ ਬਹੁਤੀਆਂ ਗੱਲਾਂ ਕਰਨ ਦੀ ਬਜਾਏ, ਦਲਵੀਰ ਵੀ ਸਾਡਾ ਪੁਰਾਣਾ ਸਾਥੀ ਆ, ਮੈਂ ਦਲਵੀਰ ਜੀ ਨੂੰ ਕਹੂੰਗਾ ਵੀ ਗੀਤ ਤੁਹਾਡਾ ਬਾਅਦ ਚ ਸੁਣਾਂਗੇ ਤੇ ਕਲਾ ਸੰਗਮ ਨੀਲੋਂ ਪੁਲ ਦੇ ਨਾਲ ਜਿਹੜੇ ਤੁਹਾਡੇ ਅਨੁਭਵ ਨੇ ਉਹ ਸਾਂਝੇ ਕਰੋ।